ਕੁਲਵਿੰਦਰ, ਲੈ ਪਾ ਲੈ ਰੋਟੀ, ਭੁੱਖ ਲੱਗ ਰਹੀ ਹੈ। ਦੇਖੀ ਕਿੰਨੀ ਰੋਟੀਆਂ ਨੇ।
ਚਾਰ ਰੋਟੀਆਂ ਪਈਆਂ ਨੇ ਜੀ।
ਚੱਲ ਦੋ ਤੂੰ ਖਾ ਲਈ, ਦੋ ਮੈਂ ਖਾ ਲੂੰਗਾ।
ਜਵਾਕ ਕਿੱਥੇ ਜਾਣਗੇ?
ਜਵਾਕ ਤਾਂ ਬੈਠੇ ਨੇ ਬੈੱਡ ਤੇ, ਸੌਂ ਜਾਣਗੇ।
ਕੀ ਮਤਲਬ ਤੁਹਾਡਾ, ਉਹਨਾਂ ਨੂੰ ਭੁੱਖ ਨਹੀਂ?
ਉਹਨਾਂ ਨਾਲ ਗੇਮ ਕਰ ਲੂੰਗਾ ਮੈਂ, ਕੋਈ ਗੱਲ ਨਹੀਂ।
ਕਿਹੜੀ ਗੇਮ?
ਆਪੇ ਕਰ ਲੂੰ ਮੈਂ, ਤੂੰ ਆ ਜਾ, ਤੂੰ ਰੋਟੀ ਪਾ ਲੈ, ਮੈਨੂੰ ਭੁੱਖ ਲੱਗ ਰਹੀ ਹੈ।
ਚਲੋ ਮੈਂ ਆਉਣੀ ਹਾਂ। ਜਵਾਕਾਂ ਕੋਲ ਜਾਓ ਤੁਸੀਂ।
ਤੁਸੀਂ ਸੁੱਤੇ ਨਹੀਂ ਅਜੇ? 9 ਵੱਜ ਰਹੇ ਨੇ ਰਾਤ ਦੇ।
ਚੱਲ ਓਏ ਚੱਲ ਸੋਈਏ। ਪਰ ਰੋਟੀ ਤਾਂ ਖਾਧੀ ਨਹੀਂ।
ਤੁਸੀਂ ਐ ਕਰੋ, ਰੋਟੀ ਰਹਿਣ ਦਿਓ। ਜੇ ਰੋਟੀ ਨਹੀਂ ਖਾਣੀ, ਤੁਹਾਨੂੰ 20-20 ਰੁਪਏ ਮਿਲਣਗੇ।
ਵਾਹ, 20-20 ਰੁਪਏ ਦੇ ਦੋ, ਦੇ ਦੋ।
ਸੌਂ ਜਾਓ, ਚਲੋ ਸੌਂ।
ਮੈਂ ਤਾਂ ਇੱਧਰ ਨੂੰ ਪਾਉਂ।
ਇੱਧਰ ਪੈ ਜਾ ਜੀ, ਇੱਧਰ ਪੈ ਜਾ।
ਕੀ ਆ?
ਇੱਧਰ ਪੈ ਜਾ, ਸਿੱਧੇ ਪਾਓ, ਇੱਧਰ ਪਾਓ। ਤੁਹਾਡੀ ਮੰਮੀ ਨੇ ਹੀ ਪੈਣਾ ਇੱਧਰ। ਪੈ ਜਾ। ਕੁਲਵਿੰਦਰ, ਰੋਟੀ ਬਣਾ ਲਈ?
ਹਾਂਜੀ, ਬਣਾ ਲਈ।
ਲਿਆ ਪਾ ਕੇ, ਜਵਾਕਾਂ ਨੂੰ ਰੋਟੀ ਖਾ ਲੈਣਗੇ।
ਚਲੋ ਮੈਂ ਲੈ ਕੇ ਆਣੀ ਹਾਂ।
ਜੀਆ ਪੁੱਤ, ਚਲੋ ਉੱਠ ਖੜੋ। ਜਿਹਨੇ ਜਿਹਨੇ ਰੋਟੀ ਖਾਣੀ ਹੈ ਨਾ, ਮੈਨੂੰ 20-20 ਰੁਪਏ ਦੇ ਦਿਓ, ਬ੍ਰੇਕਫਾਸਟ ਕਰ ਲਓ।
ਅਮੇਜ਼ਿੰਗ। ਲੈ, ਰਾਤ ਤਾਂ 20 ਰੁਪਏ ਦੇ ਕੇ ਭੁੱਖੇ ਸਵਾਤਾ ਤੇ ਹੁਣ 20 ਰੁਪਏ ਦਾ ਲਾਲਚ ਦੇ ਕੇ ਨਾਲੇ ਤਾਂ ਸਵਾਤਾ ਤੇ ਹੁਣ ਵਾਪਸ ਮੰਗੀ ਜਾਂਦੇ ਇਹਨੂੰ। ਲੈ ਫੜਾ ਓਏ, ਇਹਦੇ ਮਾਰੀਏ ਮੱਥੇ। ਚੱਕ ਆਪਦੇ 20 ਰੁਪਏ, ਸਾਨੂੰ ਨਹੀਂ ਲੋੜ ਤੇਰੇ 20 ਰੁਪਿਆਂ ਦੀ। ਤੂੰ ਪਿਓ ਐ ਕਿ ਨਰਿੰਦਰ ਮੋਦੀ?
No, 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 no.